ਇੱਕ ਹੋਰ ਸਮੱਸਿਆ ਔਰਤਾਂ ਦੇ ਹੈ ਜੀ, ਅ, ਲੜਕੀਆਂ ਦੇ ਵੀ ਅੱਜ ਕੱਲ੍ਹ ਇਸ ਬੜੀ ਕਾਮਨ ਹੋ ਗਈ ਹੈ ਕਿ ਚਿਹਰੇ ਤੇ ਜਿਹੜੀ ਹੇਅਰ ਗਰੋਥ ਬਹੁਤ ਹੁੰਦੀ ਹੈ, ਵਾਲ ਬਹੁਤ ਆ ਜਾਂਦੇ ਆ।
ਹੂੰ
ਖਾਸ ਤੌਰ ਤੇ ਜਿਹੜਾ ਇਹ ਏਰੀਆ ਹੈਗਾ, ਇੱਥੇ ਬਹੁਤ ਜ਼ਿਆਦਾ Upper Lips ਤੇ ਬਹੁਤ ਜ਼ਿਆਦਾ ਵਾਲ ਆ ਜਾਣੇ ਜਾਂ ਗੱਲਾਂ ਤੇ ਵਾਲ ਆ ਜਾਣੇ, ਇਹ ਵਜ੍ਹਾ ਕੀ ਹੈ?
Upper lips ਹੋ ਗਏ, ਹਾਂ। ਇਹ ਨਾ ਜੀ ਹਾਰਮੋਨਲ ਵੈਸੇ ਤਾਂ ਇਨਬੈਲੈਂਸ ਹੁੰਦਾ ਕਈ ਵਾਰੀ, ਇਹਦੇ ਕਰਕੇ ਹੁੰਦੀ ਆ।
ਠੀਕ ਹੈ।
ਪਰ ਆਯੁਰਵੈਦਿਕ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਇਹਦੇ ਲਈ ਬਣੀਆਂ ਹੋਈਆਂ ਨੇ ਜਿਹੜੀਆਂ ਇਹਨੂੰ ਖਤਮ ਕਰ ਦਿੰਦੀਆਂ ਨੇ।
ਹੂੰ
ਇਨਹਿਬਟਰ ਵਗੈਰਾ ਹੈਗੇ ਨੇ ਜਿਹੜੇ ਇਹ ਵਾਲਾਂ ਨੂੰ ਲੇਡੀਜ਼ ਦੇ ਜਿਹੜੇ ਫੇਸ ਤੇ ਆ ਜਾਂਦੇ ਆ, ਉਹ ਖਤਮ ਕਰ ਦਿੰਦੇ ਆ। ਤੇ ਉਹ ਉਹ ਮੈਂ ਤੁਹਾਨੂੰ ਦੱਸਦਾ, ਅਸੀਂ ਵੀ ਬਣਾਉਂਦੇ ਆ ਉਹ, ਪਰ ਸਾਡੇ ਕੋਲ ਉਹ ਬਹੁਤ ਵੇਟਿੰਗ 'ਚ ਆ, ਪ੍ਰੋਡਕਟ ਬਣਦਾ ਹੀ ਨਹੀਂ ਇੰਨਾ ਕੁ ਬਣਨਾ। ਉਹਨੇ ਜਦੋਂ ਬਣਾਉਂਦੇ ਆ ਨਾ ਜੀ, ਲਿਮਟਿਡ ਜਿਹਾ ਬਣਦਾ ਉਹ, ਬਸ ਲੋਟ ਹੀ ਲਿਮਟਿਡ ਬਣਦਾ ਸੀ। ਬਹੁਤ ਸਾਡੇ ਕੋਲ ਪੇਮੈਂਟਾਂ ਜਮ੍ਹਾਂ ਕਰਾ ਕੇ ਰੱਖਦੇ ਆ ਲੋਕੀ, ਕਿਉਂਕਿ ਸਾਡੇ ਜਿਹੜੇ ਸਿੰਘ ਪਰਿਵਾਰ ਨੇ, ਮੈਂ punjab ਨੂੰ ਬਿਲੋਂਗ ਕਰਦਾ ਜੀ, ਹੁਣ punjab ਦੇ ਕਲਾਇੰਟ ਨੇ ਸਾਰੇ, ਤਾਂ ਉਹ ਉਹਦੇ ਵਿੱਚ ਜਿਹੜੇ ਸਿੰਘ ਪਰਿਵਾਰ ਨੂੰ ਆਉਂਦੇ ਨੇ ਵੀ ਗੋਇਲ ਸਾਹਿਬ ਹੁਣ ਬੁਰਾ ਵੀ ਲੱਗਦਾ, ਪਰ ਅਸੀਂ ਕੈਂਚੀ ਨਹੀਂ ਲਾ ਸਕਦੇ, ਅਸੀਂ ਕਦੇ ਇਹਨੂੰ ਕੋਈ ਪਲੱਕਰ ਨਹੀਂ ਲਾ ਸਕਦੇ, ਤਾਂ ਵਧਣਗੇ ਹੀ।
ਠੀਕ ਹੈ। ਜੀ।
ਮੈਂ ਕਹਿੰਦਾ ਜੋ ਹੈਗੀ ਆ ਮੈਡੀਸਨ, ਜੇ ਆਪਣੇ ਬਾਬਾ ਜੀ ਇਜਾਜ਼ਤ ਦੇਣ ਤਾਂ ਲਾ ਲਿਆ ਕਰੋ।
ਹਾਂ।
ਤਾਂ ਉਹ ਨਾ ਜੀ ਕਰਦੇ ਆ, ਕਲੀਨ ਹੋ ਜਾਂਦੀਆਂ ਨੇ, ਮਤਲਬ ਉਹ ਉਹ ਚੀਜ਼ ਹੈਗੀ ਆ। ਬਟ ਜੇ ਤੁਸੀਂ ਕਹੋ ਇਹਦੇ ਵਿੱਚ ਘਰੇਲੂ ਕੋਈ ਚੀਜ਼ ਨਹੀਂ ਹੈਗੀ ਇਹ ਜੀ ਵੀ ਆਪਾਂ ਕੋਈ ਪਰਹੇਜ਼ ਕਰ ਲਈਏ ਜਾਂ ਕੋਈ ਦਵਾਈ ਘਰੇ ਬਣਾ ਲਈਏ, ਇਹੋ ਜਿਹਾ ਕੁਝ ਨਹੀਂ ਹੈਗਾ। ਇਹ ਇੱਕ ਹਾਰਮੋਨਲ ਬੈਲੈਂਸ ਪ੍ਰੋਬਲਮ ਹੈ।
ਠੀਕ, ਤੁਹਾਡਾ ਨੁਸਖਾ ਕੀ ਹੈ ਜੀ ਫਿਰ? ਉਹ ਕੀ ਉਹਦੇ 'ਚ ਤੁਸੀਂ ਕਿਵੇਂ ਬਣਾਉਣੇ ਹੋ?
ਉਹਦੇ 'ਚ ਸਿੰਪਲ ਇੱਕ ਕਰੀਮ ਹੈ ਜੀ।
ਹਾਂ।
ਉਹਨੂੰ ਜਦੋਂ ਅਸੀਂ ਬਣਾਉਂਦੇ ਆ ਨਾ, ਵੈਸੇ ਉਹ ਬੇਸਨ ਉਹਦਾ ਬੇਸ ਹੁੰਦਾ, ਫਿਰ ਉਹ 'ਚ ਕਈ ਚੀਜ਼ਾਂ ਪੈਂਦੀਆਂ ਨੇ, ਜਿਹੜੀਆਂ ਮਤਲਬ ਇਲੈਕਟ੍ਰੋ ਹੋਮਿਓਪੈਥੀ ਦੀਆਂ ਦਵਾਈਆਂ ਨੇ ਜੀ ਉਹ, ਮਤਲਬ ਕਿ ਉਹ ਕੋਈ ਪੈਥੀ ਨਹੀਂ ਹੈਗੀ, ਇੰਡੀਆ 'ਚ ਤਾਂ ਉਹਦੀ ਮਾਨਤਾ ਹੀ ਨਹੀਂ ਹੈਗੀ ਪੈਥੀ ਦੀ, ਪਰ ਉਹਦੇ 'ਚ ਇਲੈਕਟ੍ਰੋ ਹੋਮਿਓਪੈਥੀ ਦੀਆਂ ਚੀਜ਼ਾਂ ਪੈਂਦੀਆਂ ਨੇ, ਉਹ ਉਹੀ ਕੰਮ ਕਰਦੀਆਂ ਨੇ।
ਹਾਂ। ਠੀਕ ਹੈ।
ਕੋਹਾਵੇਸ਼ਨ ਵਿਧੀ ਨਾਲ ਬਣਾਇਆ ਜਾਂਦਾ।
ਠੀਕ ਹੈ।
ਤਾਂ ਉਹ ਜਦੋਂ ਉਹਦੇ 'ਚ ਪਾਉਂਦੇ ਆ ਨਾ ਜੀ, ਇਹ ਕਈ ਵਾਰੀ ਇਲੈਕਟ੍ਰੀਸਿਟੀ ਇਹ 'ਚ ਇਹਦਾ ਨਾਂ ਹੈ ਜੀ ਦਵਾਈਆਂ ਦੇ, ਇਲੈਕਟ੍ਰੀਸਿਟੀ ਐਸ ਵਨ, ਐਸ ਟੂ, ਐਸ ਫਾਈਵ ਤੱਕ ਇਹ ਹੈਗੀਆਂ ਨੇ। ਮੈਂ ਇਹਦੇ 'ਚ ਬਹੁਤ ਬੜੀ ਕੰਮ ਕੀਤਾ ਹੋਇਆ ਇਲੈਕਟ੍ਰੋਪੈਥੀ 'ਚ।
ਹੂੰ
ਤਾਂ ਉਹ ਨਾ ਜੀ ਉਹਦੇ ਕਰਕੇ ਇਹ ਸਭ ਤੋਂ ਬੈਸਟ ਚੀਜ਼ ਬਣੀ ਹੈ, ਔਰ ਸਭ ਤੋਂ ਹੋਰ ਉਹ 'ਚ ਕੁਝ ਨਹੀਂ ਬਣਿਆ। ਇੱਕ ਉਹਦੇ 'ਚ ਅਸੀਂ ਬਣਾਈ ਸੀ ਸ਼ਰਾਬ ਛੱਡਣ ਦੀ ਦਵਾਈ, ਉਹ ਵੀ ਬੜੀ ਕਮਾਲ ਬਣੀ ਜੀ, ਤੇ ਉਹਦੇ ਨਾਲ ਵੀ ਬੜੇ ਘਰਾਂ ਦੀ ਸ਼ਰਾਬ ਛੁੱਟੀ।
ਜੀ। ਠੀਕ ਹੈ। ਹਾਰਮੋਨ ਇਨਬੈਲੈਂਸ ਜਿਹੜਾ ਹੈ, ਇਹ ਹੁੰਦਾ ਕਿਉਂ ਹੈ ਔਰ ਕੀ ਇਹ ਖੁਰਾਕ ਨਾਲ ਜਾਂ ਕੋਈ ਹੋਰ ਤਰੀਕੇ ਨਾਲ ਠੀਕ ਕੀਤਾ ਜਾ ਸਕਦਾ ਹੈ?
ਨਹੀਂ, ਇਹਦਾ ਖੁਰਾਕ ਨਾਲ ਕੋਈ ਲਿੰਕ ਨਹੀਂ ਜੀ।
ਠੀਕ ਹੈ।
ਇਹ ਬਾਹਰੋਂ ਜਿਵੇਂ ਹੁਣ ਡਾਕਟਰ ਨੇ ਐਲੋਪੈਥੀ 'ਚ ਹਾਰਮੋਨ ਦੀਆਂ ਦਵਾਈਆਂ ਦੇ ਦਿੰਦੇ ਨੇ, ਉਹ ਕਈ ਵਾਰੀ ਅਪ ਕਈ ਵਾਰੀ ਡਾਊਨ, ਕਿਉਂਕਿ ਉਹ ਡਾਕਟਰ ਦੀ ਗਲਤੀ ਕੋਈ ਨਹੀਂ, ਉਹ ਮਰੀਜ਼ ਫੋਲੋ ਅਪ ਨਹੀਂ ਕਰਦਾ ਪ੍ਰੋਪਰ, ਜਾ ਕੇ ਪੁੱਛਦਾ ਨਹੀਂ ਵੀ ਦਵਾਈ ਕਿਵੇਂ ਕਰਨੀ ਹੈ, ਹੁਣ ਘਟਾਉਣੀ ਹੈ, ਵਧਾਉਣੀ ਹੈ, ਕੀ ਕਰਨਾ। ਇਸ ਕਰਕੇ ਇਹ ਚੀਜ਼ ਜਿਹੜੀ ਹੈ ਚੱਲੀ ਜਾਂਦੀ ਹੈ ਜੀ। ਇਹ ਜਿਹੜੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਜਿਹੜੇ ਹਾਰਮੋਨ ਇਨਬੈਲੈਂਸ ਹੋ ਜਾਂਦੇ ਨੇ, ਇਹਦੇ ਕਈ ਰੀਜ਼ਨ ਨੇ। ਨੰਬਰ ਇੱਕ ਤਾਂ ਇਹਦਾ ਸਟ੍ਰੈਸ ਬਹੁਤ ਬੜਾ ਰੀਜ਼ਨ ਹੈ। ਨੰਬਰ ਦੋ, ਜਿਵੇਂ ਹੁਣ ਬੇਬੀ ਹੋਇਆ ਲੇਡੀਜ਼ ਦੇ ਅੰਦਰ, ਉਹ ਦਵਾਈਆਂ ਚਲੀਆਂ ਗਈਆਂ, ਬਾਡੀ ਚੇਂਜ ਆਈ, ਉੱਥੇ ਵੀ ਕਈ ਵਾਰੀ ਇਹ ਚੇਂਜ ਆਉਂਦੀਆਂ ਨੇ। ਤਾਂ ਇਹਦੀਆਂ ਦੋ ਤਿੰਨ ਚੀਜ਼ਾਂ ਹੀ ਨੇ ਮੇਨ ਜ਼ਿਆਦਾ, ਕਿ ਸਟ੍ਰੈਸ ਘੱਟ ਲਓ, ਔਰ ਜਦੋਂ ਬੱਚਾ ਹੋਣ ਵਾਲਾ ਉਸ ਟਾਈਮ ਬਹੁਤ ਧਿਆਨ ਰੱਖੋ। ਕਮ ਸੇ ਕਮ ਇੱਦਾਂ ਦਾ ਡਾਕਟਰ ਫੜੋ ਜਾਂ ਲੇਡੀ ਡਾਕਟਰ ਫੜੋ ਉਸ ਟਾਈਮ ਜਿਹਦੇ 'ਤੇ ਤੁਹਾਨੂੰ ਭਰੋਸਾ ਰੱਬ ਜਿੰਨਾ ਹੋਵੇ।